Janta di awaz ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਸੁਖਵਿੰਦਰ ਸਿੰਘ ਦੁਗਾਲ। ਇਸ ਟਾਈਮ ਅਸੀਂ ਪਹੁੰਚੇ ਹਾਂ ਪਿੰਡ ਕਰੀਮਨਗਰ ਚਿੱਚੜਵਾਲਾ, ਜਿੱਥੇ ਏਕ ਨੂਰ ਯੂਥ ਕਲੱਬ ਵੱਲੋਂ ਕੈਂਪ ਲਗਾਇਆ ਜਾ ਰਿਹਾ ਹੈ ਡੈਂਟਲ ਇਲਾਜ, ਦੰਦਾਂ ਦੇ ਇਲਾਜ ਲਈ ਤੇ ਜੋੜਾਂ ਦੇ ਇਲਾਜ ਲਈ, ਮੋਢੇ, ਗੋਡੇ, ਡਿਸਕ। ਇਹ ਬਿਲਕੁਲ ਫ੍ਰੀ ਕੈਂਪ ਲਗਾਇਆ ਜਾ ਰਿਹਾ ਹੈ। ਪ੍ਰਧਾਨ ਖੜੇ ਨੇ ਸੁਖਦੇਵ ਰਾਮ ਜੀ, ਇਹਨਾਂ ਨਾਲ ਗੱਲ ਕਰਾਂਗੇ। ਹਾਂਜੀ ਪ੍ਰਧਾਨ ਜੀ, ਕਿ ਬਹੁਤ ਵੱਡਾ ਉਪਰਾਲਾ ਹੈ ਤੁਹਾਡਾ, ਤੇ ਕਿਸ ਕਿਸ ਬਿਮਾਰੀਆਂ ਦੇ ਲਈ ਇਲਾਜ ਕੀਤਾ ਜਾ ਰਿਹਾ ਇੱਥੇ?
ਅੱਜ ਅਸੀਂ ਨਾ ਇੱਕ ਦੰਦਾਂ ਦਾ ਤੇ ਡਿਸਕ ਤੇ ਗੋਡੇ, ਇਹਨਾਂ ਦਾ ਇਲਾਜ ਅਸੀਂ ਫ੍ਰੀ ਕੈਂਪ ਲਾਇਆ ਹੈ।
ਕਿੰਨੇ ਕੁ ਅ, ਤੁਹਾਨੂੰ ਕਿੰਨੀ ਕੁ ਉਮੀਦ ਹੈ ਵੀ ਕਿੰਨੇ ਕੁ ਮਰੀਜ਼ਾਂ ਦਾ ਤੁਸੀਂ ਇੱਥੇ ਇਲਾਜ ਕਰ ਪਾਓਗੇ?
ਅੱਗੇ ਐਡਵਰਟਾਈਜ਼ ਬਹੁਤ ਕਰੀ ਹੋਈ ਜੀ, ਹਰ ਪਿੰਡਾਂ 'ਚ ਆਵਾਜ਼ ਪਾਈ ਹੈ, ਗੁਰੂ ਘਰਾਂ 'ਚ। ਦੇਖੋ ਹੁਣ ਠੰਡ ਕਰਕੇ ਲੋਕ ਵੈਸੇ ਹੁਣ ਸ਼ੁਰੂ ਹੋਣਗੇ ਨਿਕਲਣੇ।
ਠੀਕ ਹੈ ਜੀ। ਡਾਕਟਰ ਸਾਹਿਬ ਬੈਠੇ ਨੇ, ਡਾਕਟਰ ਸਾਹਿਬ ਨਾਲ ਗੱਲ ਕਰਾਵਾਂਗੇ ਤੁਹਾਡੀ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਤੇ ਕਿਸ ਚੀਜ਼ ਦਾ ਇਲਾਜ ਕਰ ਰਹੇ ਹੋ ਜੀ ਤੁਸੀਂ ਇੱਥੇ?
दांतों का द, हाँ जी।
दांतों का ਜੀ? ਠੀਕ ਹੈ ਜੀ। ਹਰ ਬਿਮਾਰੀ ਦਾ ਇਲਾਜ ਹੈ ਦੰਦਾਂ ਦੀਆਂ ਦਾ ਜੀ?
हाँ जी, हर बीमारी।
ਤੇ ਦੰਦ ਨਵੇਂ ਵੀ ਲਗਾਏ ਜਾਣਗੇ ਜੀ?
हाँ जी, लग जाएंगे।
ਬਿਲਕੁਲ ਜੀ। ਹੈ ਕਰੀਮਨਗਰ ਚਿੱਚੜ ਵਾਲੇ ਪਿੰਡ ਦਾ ਪ੍ਰਾਇਮਰੀ ਸਕੂਲ। ਕਿੰਨੀ ਸ਼ਾਨਦਾਰ ਬਿਲਡਿੰਗ ਬਣੀ ਹੈ ਸਕੂਲ ਦੀ। ਇੰਨੇ ਬੱਚੇ ਇੱਥੇ ਪੜ੍ਹਦੇ ਨੇ। ਐਲ ਕੇ ਜੀ ਅਠਤਾਲੀ, ਯੂ ਕੇ ਜੀ ਛਿਆਲੀ, ਫਸਟ ਕਲਾਸ ਪਹਿਲੀ ਕਲਾਸ ਬੱਤੀ, ਦੂਜੀ ਉਨਤਾਲੀ, ਤੀਜੀ ਸੰਤਾਲੀ, ਚੌਥੀ ਚਾਲੀ ਤੇ ਪੰਜਵੀਂ ਦੇ ਵਿੱਚ ਉਣੰਜਾ ਬੱਚੇ ਪੜ੍ਹਦੇ ਨੇ। ਹਰਿਆਣੇ ਦੀ ਹੱਦ ਦੇ ਉੱਤੇ ਇਹ ਪਿੰਡ ਪੈਂਦਾ, ਲਾਸਟ ਪਿੰਡ ਹੈ ਪੰਜਾਬ ਦਾ।
ਦੋ ਮਿੰਟ ਬਾਹਰ, ਦੋ ਇੱਕ ਮਿੰਟ ਕਰ ਲਿਓ ਵਾਈਟ ਦਾ। ਇਤਨਾ ਟਾਈਮ ਲੱਗੂਗਾ ਕਿ ਉਹ ਮਰੀਜ਼ ਜੋ ਠੀਕ ਹੋ ਸਾਰੇ।
ਜਦ ਸਨਮਾਨਿਤ ਕਰਦਾ ਨਾਲ।
ਇਹ ਡਾਕਟਰ ਸਾਹਿਬ ਨੇ ਗੋਡਿਆਂ, ਮੋਢਿਆਂ, ਜੋੜਾਂ ਦੇ ਇਲਾਜ ਲਈ, ਇਹਨਾਂ ਨਾਲ ਗੱਲ ਕਰਾਂਗੇ। ਡਾਕਟਰ ਸਾਹਿਬ, ਕਾਹਦਾ ਕਾਹਦਾ ਇਲਾਜ ਕਰਦੇ ਹੋ?
ਆਪਾਂ ਜੀ ਗੋਡੇ, ਮੋਢੇ, ਡਿਸਕ ਪ੍ਰੋਬਲਮ ਆਪਾਂ ਅਲਾਈਨਮੈਂਟ ਯਾਨੀ ਕਿ ਕੈਰੋਪ੍ਰੈਕਟਿਕ ਨਾਲ ਠੀਕ ਕਰ ਦਿੰਦੇ ਹਾਂ ਜੀ, ਬਿਨਾਂ ਮੈਡੀਸਨ ਤੋਂ।
ਠੀਕ ਹੈ, ਠੀਕ ਹੈ ਜੀ। ਤੇ ਤੇ ਗੱਲ ਕਰਦੇ ਹਾਂ ਸੁਖਦੇਵ ਰਾਮ ਮੁਖਤਿਆਰ ਸਿੰਘ ਜੀ ਧਰਮਸੋਤ, ਜੋ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਨੇ।
ਮੁਖਤਿਆਰ ਸਿੰਘ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਫਤਿਹ ਜੀ।
ਅੱਜ ਅਸੀਂ ਜੋ ਕੈਂਪ ਲਾਇਆ, ਉਹ ਦੰਦਾਂ ਦਾ, ਗੋਡੇ ਮੋਢਿਆਂ ਦਾ ਜੋ ਮਤਲਬ ਅਸੀਂ ਉਪਰਾਲਾ ਕੀਤਾ, ਉਹ ਸਾਡਾ ਅੱਜ ਕੈਂਪ ਚੱਲ ਰਿਹਾ। ਹੌਲੀ ਹੌਲੀ ਇੱਥੇ ਜੋ ਮਤਲਬ ਪਬਲਿਕ ਜਾਂ ਲੋਕ ਆਣਗੇ ਤੇ ਸ਼ਾਮ ਇਹ ਦੋ ਦਸ ਤੋਂ ਦੋ ਵਜੇ ਤੱਕ ਇਹ ਸਾਡਾ ਕੈਂਪ ਹੈ। ਇਹ ਉਪਰਾਲਾ ਅਸੀਂ ਕਰਦੇ ਹੀ ਰਿਹਾ ਕਰਾਂਗੇ ਹਰ ਸਾਲ।
ਹੋਰ ਕਾਹਦਾ ਕਾਹਦਾ ਕੈਂਪ ਲਵਾਇਆ ਤੁਸੀਂ? ਪਹਿਲਾਂ ਵੀ ਲਵਾਇਆ ਸੀ?
ਪਹਿਲਾਂ ਅਸੀਂ ਜੀ ਸਾਡਾ ਜਿਹੜਾ ਚਾਰ ਕੈਂਪ ਅਸੀਂ ਲਵਾ ਚੁੱਕੇ ਹਾਂ। ਇਹ ਮਤਲਬ ਅੱਖਾਂ ਦਾ ਖੂਨਦਾਨ ਕੈਂਪ, ਅੱਖਾਂ ਦਾ ਕੈਂਪ ਲਾ ਰਹੇ ਹਾਂ, ਐਨਕਾਂ ਵੰਡੀਆਂ ਨੇ ਹਰ ਸਾਲ, ਮਤਲਬ ਇਹ ਅਸੀਂ ਲਾਉਂਦੇ ਹੁੰਦੇ ਹਾਂ ਤੇਈ ਦਸੰਬਰ ਨੂੰ। ਇਹ ਇਹ ਨਾਲ ਅਸੀਂ ਇਹਨੂੰ ਜੋੜ ਲਿਆ ਹੁਣ।
ਠੀਕ ਹੈ ਜੀ, ਧੰਨਵਾਦ ਜੀ।
ਗੋਡਿਆਂ 'ਚ ਵੀ ਦਿੱਕਤ ਹੈ ਥੋੜ੍ਹੀ?
ਗੋਡੇ ਇੱਕ 'ਚ ਹੈਗੀ ਸੀ, ਬਾਕੀ ਇਹ ਜਿਹੜੀ ਮੇਰਾ ਐਕਸੀਡੈਂਟ ਹੋਇਆ ਸੀ, ਉਹਦੇ ਨਾਲ ਤਿੰਨ ਚਾਰ ਸਾਲ।
ਹਾਂਜੀ। ਤੁਹਾਡੇ ਨਾ ਐਲ ਫੋਰ ਔਰ ਫਾਈਵ ਦੇ ਵਿੱਚ ਡਿਸਟੈਂਸ ਜ਼ਿਆਦਾ ਹੋ ਰਿਹਾ, ਘਟ ਰਿਹਾ। ਇਹ ਸੋਲਾਂ ਪੁਆਇੰਟ ਕੁਛ ਆ ਰਿਹਾ, ਯਾਨੀ ਕਿ ਨਾਲ ਜੁੜ ਰਿਹਾ ਹਲਕਾ ਜਿਹਾ।